ਲੋਹੜੀ ਦਾ ਤਿਉਹਾਰ ਨੇੜੇ ਆ ਰਿਹਾ ਤੇ ਪਤੰਗ ਬਹੁਤ ਚੜ੍ਹ ਰਹੇ ਸ਼ਹਿਰ ਦੇ ਵਿੱਚ। ਚਾਈਨਾ ਡੋਰ ਕਿਤੇ ਨਾ ਕਿਤੇ ਚੱਲ ਰਹੀ ਆ, ਇਹਨੂੰ ਇਹਨੂੰ ਬੰਦ ਕਰਨ ਲਈ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਅ, ਬਿਲਕੁਲ ਜੀ, ਅ, ਮੇਰੀ ਸ਼ਹਿਰ ਨਿਵਾਸੀਆਂ ਨੂੰ ਜਿਹੜੀ ਆ ਪੁਰਜ਼ੋਰ ਬੇਨਤੀ ਹੈ, ਕਿਉਂਕਿ ਤੁਹਾਡੇ ਥਰੂ ਤੇ ਵੈਸੇ ਵੀ ਮੈਨੂੰ ਕੰਪਲੇਂਟ ਮਿਲੀ ਹੈ ਕਿ ਇਹਨਾਂ ਤਿਉਹਾਰਾਂ ਨੂੰ ਲੈ ਕੇ ਬੱਚੇ ਜਿਹੜੇ ਬੜੀਆਂ ਅਨਮੋਲ ਜਿਹੜੀਆਂ ਹੈਗੀਆਂ ਜਾਨਾਂ ਨੇ, ਉਹ ਚਾਈਨਾ ਡੋਰ ਜਿਹੜੀ ਆ ਉਹ ਵਰਤਦੇ ਨੇ ਔਰ ਪਤੰਗ ਚੜਾਉਂਦੇ ਨੇ। ਇਹ ਜਿਹੜੀ ਬਹੁਤ ਖਤਰਨਾਕ ਹੈਗੀ ਆ। ਇਸ ਕਰਕੇ ਮੇਰੀ ਅਪੀਲ ਹੈ ਕਿ ਮਾਪੇ ਜਿਹੜੇ ਆ ਖਾਸ ਤੌਰ ਤੇ ਇਸ ਗੱਲ ਵੱਲ ਧਿਆਨ ਦੇਣ ਕਿ ਉਹਨਾਂ ਦੇ ਬੱਚੇ ਜਿਹੜੇ ਆ ਚਾਈਨਾ ਡੋਰ ਜਿਹੜੀ ਉਹਦੀ ਵਰਤੋਂ ਨਾ ਕਰਨ, ਪਤੰਗ ਨਾ ਉਡਾਉਣ, ਕਿਉਂਕਿ ਅੱਗੇ ਵੀ ਆਪਾਂ ਨੂੰ ਪਤਾ ਲੱਗਦਾ ਮੀਡੀਆ ਦੇ ਥਰੂ ਵੀ ਕਿੰਨੀਆਂ ਅਨਮੋਲ ਜਾਨਾਂ ਜਿਹੜੀਆਂ ਇਸ ਚਾਈਨਾ ਡੋਰ ਦੇ ਕਰਕੇ ਗਈਆਂ ਹੈਗੀਆਂ। ਔਰ ਮੇਰੀ ਸਖਤੀ ਦੇ ਨਾਲ ਇਹ ਵਾਰਨਿੰਗ ਵੀ ਹੈ ਬੱਚਿਆਂ ਨੂੰ ਵੀ ਹੈ ਕਿ ਅਗਰ ਬੱਚੇ ਪਤੰਗ ਉਡਾਉਣਗੇ, ਅਸੀਂ ਉਹਨਾਂ ਕੋਲ ਜਿਹੜੀ ਚਾਈਨਾ ਡੋਰ ਫੜੀ, ਅ, ਉਹਨਾਂ ਤੇ ਬੱਚਿਆਂ ਤੇ ਵੀ ਕਾਰਵਾਈ ਹੋਏਗੀ ਔਰ ਜਿੱਥੋਂ ਬੱਚੇ ਖਰੀਦ ਕੇ ਲਿਆਏ ਨੇ ਉਸ ਦੁਕਾਨਦਾਰ ਤੇ ਵੀ ਜਿਹੜਾ ਮੁਕੱਦਮਾ ਦਰਜ ਕੀਤਾ ਜਾਊਗਾ।